ਮਤ ਦੇਣਾ ਕਰਦੇ ਨੇ, ਭਾਈ ਜਿਹੜਾ ਇਨਸਾਨ ਮਨ ਦੇ ਪਿੱਛੇ ਚੱਲਦਾ ਨਾ, ਉਹਦੀ ਭੁੱਖ ਕਦੇ ਨਹੀਂ ਮਿਟਦੀ। ਕੋਈ ਮਾਇਆ ਦਾ ਆਦੀ ਹੋ ਗਿਆ, ਮਾਇਆ ਪ੍ਰਾਪਤੀ 'ਚ ਲੱਗਿਆ ਹੋਇਆ ਹੈ। ਕੋਈ ਭੂਮੀ ਦੇ ਲਾਲਚ ਦੇ ਵਿੱਚ ਹੋ ਗਿਆ, ਜ਼ਮੀਨਾਂ ਖਰੀਦ ਰਿਹਾ ਹੈ। ਕੋਈ ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚ ਲੱਗਿਆ ਹੋਇਆ ਹੈ। ਕੋਈ ਇਨਸਾਨ ਵਡਿਆਈ ਦਾ ਭੁੱਖਾ ਹੋ ਗਿਆ। ਇਹ ਸਾਰੇ ਜਿਹੜੇ ਕਾਰਨ ਹੈ ਨਾ, ਇਹ ਮਨ ਦੀ ਖੇਡ ਨੇ। ਤੇ ਸਤਿਗੁਰੂ ਇੱਕ ਬਾਤ ਸਮਝਾਉਣਾ ਕਰਦੇ ਨੇ, ਜਪੁਜੀ ਸਾਹਿਬ ਅੰਦਰ ਪੜ੍ਹਦੇ ਆ ਨਾ, ਭੁਖਿਆ ਭੁਖ ਨਾ ਉਤਰੀ। ਕਹਿੰਦੇ ਜਿਹੜੇ ਬੰਦੇ ਨੂੰ ਲਾਲਚ ਪੈ ਗਿਆ, ਜਿਹੜੇ ਨੂੰ ਕਿਸੇ ਪ੍ਰਾਪਤੀ ਦੇ ਪਿੱਛੇ, ਅਹੁਦੇ ਦੇ ਪਿੱਛੇ ਕੋਈ ਭੱਜ ਰਿਹਾ ਹੈ, ਤੇ ਉਹਦੀ ਭੁੱਖ ਕਦੇ ਮਿਟਦੀ ਨਹੀਂ। ਸਤਿਗੁਰੂ ਜੀ ਦੱਸਦੇ ਨੇ, ਭਾਈ ਜੇ ਬੰਨਾ ਪੁਰੀਆ ਭਾਰ ਇਥੋਂ ਤੱਕ ਕਿ ਸ਼ਿਵਪੁਰੀ, ਇੰਦਰਪੁਰੀ, ਇਹ ਲੋਕ ਪਰਲੋਕ ਦੇ ਜਿਹੜੇ ਨਾ ਪਦਾਰਥ ਨੇ, ਸਾਰੇ ਬੰਨ੍ਹ ਕੇ ਦੇ ਦਈਏ, ਉਹਦੀ ਤ੍ਰਿਸ਼ਨਾ ਫੇਰ ਵੀ ਨਹੀਂ ਮੁੱਕਦੀ, ਕਿਉਂਕਿ ਇਹ ਮਨ ਮਾਇਆ ਦੇ ਰੰਗ ਦੇ ਵਿੱਚ ਰੰਗਿਆ ਗਿਆ। ਇਸ ਲਈ ਇਹਦੀ ਪ੍ਰਾਪਤੀ ਤੋਂ ਬਿਨਾਂ ਉਹਦਾ ਮਨੋਰਥ ਕੋਈ ਨਹੀਂ ਬਚਦਾ। ਤੇ ਸਤਿਗੁਰੂ ਜੀ ਇਹ ਬਾਤ ਸਾਨੂੰ ਚੰਗੀ ਤਰ੍ਹਾਂ ਸਮਝਾ ਦਿੰਦੇ ਨੇ, ਭਾਈ ਜਿਹੜੇ ਮਨ ਦੇ ਪਿੱਛੇ ਹੈ ਨਾ, ਉਹ ਕਦੇ ਉਸ ਨਿਰੰਕਾਰ ਦੇ ਰੰਗ ਦੇ ਵਿੱਚ ਨਹੀਂ ਰੰਗੇ ਜਾਂਦੇ, ਕਿਉਂਕਿ ਇਸ ਮਨ ਅੰਦਰ ਜਾਂ ਤਾਂ ਮੈਲ ਠਹਿਰੇਗੀ, ਮਾਇਆ ਠਹਿਰੇਗੀ ਜਾਂ ਨਾਮ ਠਹਿਰੇਗਾ। ਦੋਨਾਂ ਚੋਂ ਇੱਕ ਰੰਗ ਮਾਣਨਾ ਪਏਗਾ। ਜੇ ਦੋਨਾਂ ਰੰਗ ਮਾਣਾਂਗੇ ਨਾ, ਤੇ ਇਨਸਾਨ ਉਲਝਣਾਂ ਦੇ ਵਿੱਚ ਪੈ ਜਾਵੇਗਾ, ਇੱਕ ਰਸਤਾ ਚੁਣਨਾ ਪਏਗਾ। ਸੋ ਮਾਇਆ ਦੀ ਜਿਹੜੀ ਖੇਡ ਹੈ, ਉਹ ਸਿਰਫ ਦੁਨਿਆਵੀ ਹੈ, ਪਰ ਨਾਮ ਸਿਮਰਨ ਦੀ ਜਿਹੜੀ ਖੇਡ ਹੈ, ਉਸ ਨਿਰੰਕਾਰ ਦੇ ਨਾਲ ਜੋੜ ਦੇਣ ਵਾਲੀ ਹੈ, ਇਸ ਮਾਤ ਲੋਕ ਤੋਂ ਪਰਲੋਕ ਤੱਕ ਲੈ ਜਾਣ ਵਾਲੀ ਹੈ, ਸਾਡਾ ਇਸ ਧਰਤੀ ਤੇ ਆਉਣ ਦਾ ਮਨੋਰਥ ਨੂੰ ਪੂਰਨ ਕਰਨ ਵਾਲੀ ਹੈ। ਪਰ ਜੇ ਮਾਇਆ ਪਿੱਛੇ ਰਹਾਂਗੇ ਤੇ ਸਾਡੀ ਤ੍ਰਿਸ਼ਨਾ ਕਦੇ ਬੁਝੇਗੀ ਨਹੀਂ।